ਮਤਲਬ ਇਹ ਨੀ ਆ ਕਿ ਮੇਰੇ ਨਾਲ ਕੋਈ ਰੁੱਸਿਆ ਜਾਂ ਮੈਂ ਕਿਸੇ ਨਾਲ ਲੜ ਕੇ ਬੈਠੀ ਜਾਂ ਏਦਾਂ ਨਹੀਂ ਹੈਗਾ। ਕਈ ਵਾਰ ਊਂ ਦਿਲ ਵਿੱਚ ਇਕੱਲੀ ਬੈਠੀ ਹੋਵਾਂ ਤੇ ਦਿਲ ਵਿੱਚ ਗੱਲਾਂ ਆਉਂਦੀਆਂ, ਤਾਂ ਉਸ ਟਾਈਮ ਮੈਨੂੰ ਐ ਹੁੰਦਾ ਵਾ ਕਿ ਕੋਈ ਇਸ ਟਾਈਮ ਮੇਰੇ ਕੋਲ ਹੋਵੇ ਤੇ ਮੈਨੂੰ ਸਾਰੀਆਂ ਗੱਲਾਂ ਦੱਸਾਂ ਦਿਲ ਦੀਆਂ, ਪਰ ਇਹ ਨਾ ਹੋਵੇ ਕਿ ਉਹ ਕਵੇ ਚੱਲ ਕੋਈ ਨੀ, ਚੱਲ ਕੋਈ ਨੀ ਕਹਿਣ ਵਾਲਾ ਨੀ ਹੋਵੇ, ਮਤਲਬ ਇਹ ਗੱਲ ਕਵੇ ਕਿ ਮਤਲਬ ਕਿ ਮੇਰਾ ਪੂਰਾ ਦੁੱਖ ਸੁਣੇ ਤੇ ਮੇਰੇ ਦੁੱਖ ਨੂੰ ਫੀਲ ਕਰੇ, ਐਵੇਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ। ਬੀਤੇ ਕੁਝ ਦਿਨ ਪਹਿਲਾਂ ਹੀ Deep Sardarni ਆਪਣੇ ਇੰਸਟਾਗ੍ਰਾਮ ਉੱਪਰ ਲਾਈਵ ਹੋਈ ਸੀ ਤੇ ਦੀਪ ਦੇ ਲਾਈਵ ਆਉਣ ਤੋਂ ਬਾਅਦ ਹੀ ਕਮੈਂਟ ਆਉਣੇ ਸ਼ੁਰੂ ਹੋ ਗਏ ਸੀ ਕਿ ਤੁਸੀਂ ਆਪਣੇ ਹਸਬੈਂਡ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਕਿਉਂ ਕਰ ਦਿੱਤਾ ਹੈ, ਤੁਹਾਡੇ ਹਸਬੈਂਡ ਕਿੱਥੇ ਨੇ ਅਤੇ ਤੁਸੀਂ ਵਾਪਸ Australia ਕਿਉਂ ਨਹੀਂ ਜਾਂਦੇ ਪਏ। ਦੀਪ ਨੇ ਜਵਾਬ ਦਿੰਦੇ ਕਿਹਾ ਕਿ ਮੇਰੇ ਤੋਂ ਗਲਤੀ ਨਾਲ ਆਪਣੇ ਹਸਬੈਂਡ ਦੀ ਆਈਡੀ ਅਨਫੋਲੋ ਹੋ ਗਈ ਹੈ, ਮੇਰੇ ਹਸਬੈਂਡ ਦੀ ਆਈਡੀ ਮੇਰੇ ਕੋਲ ਹੀ ਚੱਲਦੀ ਆ, ਮੈਂ ਦੁਬਾਰਾ ਫੋਲੋ ਕਰ ਲਵਾਂਗੀ। ਅਤੇ ਦੀਪ ਨੇ ਕਿਹਾ ਕਿ ਉਹ ਜਲਦ ਹੀ ਕੁਝ ਦਿਨਾਂ ਤੱਕ Australia ਵਾਪਸ ਚਲੀ ਜਾਵੇਗੀ ਆਪਣੇ ਹਸਬੈਂਡ ਦੇ ਕੋਲੇ, ਜੋ ਸਟੋਰੀ ਤੁਸੀਂ ਹੁਣ ਦੇਖੋਗੇ। ਬਣੇ ਰਹੋ ਸਾਡੇ ਚੈਨਲ ਦੇ ਨਾਲ, ਹੋਰ ਅਪਡੇਟਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।